ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜਿੰਨੀ ਵੀ ਸੰਗਤ ਇਸ ਵੀਡੀਓ ਤੇ ਪਹੁੰਚ ਚੁੱਕੀ ਹੈ, ਸਭ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਪਰਮਾਤਮਾ ਸਭ ਦਾ ਭਲਾ ਕਰੇ ਲਿਖ ਕੇ ਤੁਸੀਂ ਆਪਣੀ ਹਾਜ਼ਰੀ ਜ਼ਰੂਰ ਲਵਾਉਣਾ ਜੀ। ਪਿਆਰੀ ਸਾਧ ਸੰਗਤ ਜੀ, ਅੱਜ ਦਾ ਆਪਣਾ ਵਿਸ਼ਾ ਅਜਿਹਾ ਵਿਸ਼ਾ ਹੈ ਜਿਸ ਉੱਪਰ ਕੋਈ ਵੀ ਚਰਚਾ ਨਹੀਂ ਕਰਦਾ ਅਤੇ ਸੰਗਤਾਂ ਵੀ ਇਸ ਵੱਲ ਕਦੇ ਵੀ ਧਿਆਨ ਨਹੀਂ ਦਿੰਦੀਆਂ। ਉਹਨਾਂ ਨੂੰ ਇਹ ਸਮਝ ਵੀ ਨਹੀਂ ਲੱਗਦੀ ਕਿ ਅਸੀਂ ਜਾਣੇ ਅਣਜਾਣੇ ਵਿੱਚ ਕੀ ਕੀ ਗਲਤੀਆਂ ਕਰ ਦਿੰਦੇ ਹਾਂ। ਸੰਗਤ ਜੀ, ਅੱਜ ਦਾ ਆਪਣਾ ਵਿਸ਼ਾ ਥੋੜ੍ਹਾ ਜਿਹਾ ਹੋਰਾਂ ਤੋਂ ਅਲੱਗ ਰਹਿਣ ਵਾਲਾ ਹੈ। ਅੱਜ ਦਾ ਆਪਣਾ ਵਿਸ਼ਾ ਅਜਿਹੀਆਂ ਗਲਤੀਆਂ ਤੇ ਪਰਦਾ ਚੱਕੇਗਾ ਜੋ ਕਿ ਗੁਰੂ ਘਰ ਵਿੱਚ ਜਾਂਦੇ ਅਸੀਂ ਅਕਸਰ ਕਰ ਦਿੰਦੇ ਹਾਂ ਅਤੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਨੂੰ ਉਸ ਬਾਰੇ ਪਤਾ ਵੀ ਨਹੀਂ ਲੱਗਦਾ ਕਿ ਅਸੀਂ ਕਿੰਨੀਆਂ ਵੱਡੀਆਂ ਗਲਤੀਆਂ ਕਰ ਦਿੰਦੇ ਹਾਂ। ਸਾਡੇ ਤਨ ਕੋਲੋਂ, ਸਾਡੇ ਮਨ ਕੋਲੋਂ ਕਿੰਨੀਆਂ ਗਲਤੀਆਂ ਗੁਰੂ ਘਰ ਜਾਂਦੇ ਹੋ ਜਾਂਦੀਆਂ ਹਨ। ਤਾਂ ਸੰਗਤ ਜੀ, ਆਓ ਮਿਲ ਕੇ ਇਹਨਾਂ ਗਲਤੀਆਂ ਤੇ ਚਾਨਣਾ ਪਾਉਂਦੇ ਹਾਂ ਅਤੇ ਕੁਝ ਚੰਗਾ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਸਾਨੂੰ ਅੰਮ੍ਰਿਤ ਵੇਲੇ ਉੱਠਣ ਦੀ ਆਦਤ ਪਾਉਣੀ ਚਾਹੀਦੀ ਹੈ। ਰੋਜ਼ ਸਾਨੂੰ ਸਾਡੇ ਗੁਰੂਆਂ ਦੇ ਦਿੱਤੇ ਉਪਦੇਸ਼ਾਂ ਤੇ ਚੱਲਣਾ ਚਾਹੀਦਾ ਹੈ ਜੀ। ਸਾਡੇ ਧੰਨ ਗੁਰੂ ਨਾਨਕ ਜੀ ਸਾਨੂੰ ਕਹਿੰਦੇ ਨੇ ਕਿ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕੇਸ਼ੀ ਇਸ਼ਨਾਨ ਕਰਕੇ ਆਪਣੇ ਸਰੀਰ ਨੂੰ ਸ਼ੁੱਧ ਕਰਨਾ ਹੈ ਜੀ ਅਤੇ ਫਿਰ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਜ਼ਰੂਰ ਜਾਣਾ ਹੈ ਜੀ। ਪਰ ਸੰਗਤ ਜੀ, ਗੁਰੂ ਘਰ ਜਾਂਦੇ ਜਾਂਦੇ ਅਸੀਂ ਅਜਿਹੀਆਂ ਗਲਤੀਆਂ ਕਰ ਦਿੰਦੇ ਹਾਂ ਜਿਨ੍ਹਾਂ ਕਰਕੇ ਪਰਮਾਤਮਾ ਜੀ ਸਾਡੇ ਤੋਂ ਨਾਰਾਜ਼ ਹੋ ਜਾਂਦੇ ਹਨ। ਉਹ ਕਿਹੜੀਆਂ ਗਲਤੀਆਂ ਹਨ, ਆਓ ਅਸੀਂ ਅੱਗੇ ਇਸ ਵੀਡੀਓ ਵਿੱਚ ਜਾਣਦੇ ਹਾਂ ਜੀ। ਸੰਗਤ ਜੀ, ਗੁਰੂ ਘਰ ਦੇ ਵਿੱਚ ਦਾਖਲ ਹੋਣ ਵੇਲੇ ਜਦੋਂ ਅਸੀਂ ਚਰਨ ਕੁੰਡ ਵਿੱਚ ਪੈਰ ਪਾਉਂਦੇ ਹਾਂ ਤਾਂ ਸਾਡੇ ਪੈਰ ਸ਼ੁੱਧ ਹੋ ਜਾਂਦੇ ਹਨ। ਭਾਵ ਕਿ ਜੋ ਵੀ ਸਾਡੇ ਉੱਪਰ ਰਾਹ ਜਾਂਦੇ ਮਿੱਟੀ ਘੱਟਾ ਪੈਰਾਂ ਉੱਪਰ ਲੱਗ ਜਾਂਦਾ ਹੈ, ਅਸੀਂ ਉਹਨਾਂ ਨੂੰ ਧੋ ਲੈਂਦੇ ਹਾਂ ਤਾਂ ਕਿ ਗੁਰੂ ਸਾਹਿਬ ਜੀ ਦੇ ਕੋਲ ਜਾਂਦੇ ਜਾਂਦੇ ਅਸੀਂ ਆਪਣੇ ਪੈਰਾਂ ਨੂੰ ਸ਼ੁੱਧ ਕਰ ਸਕੀਏ। ਪਰ ਸੰਗਤ ਜੀ, ਮੈਨੂੰ ਜਾਣ ਕੇ ਬੜੀ ਹੈਰਾਨੀ ਹੁੰਦੀ ਹੈ ਕਿ ਕਈ ਸੰਗਤਾਂ ਉਸ ਚਰਨ ਕੁੰਡ ਵਿੱਚ ਆਪਣੇ ਪੈਰ ਵੀ ਨਹੀਂ ਧੋਂਦੇ, ਉਹ ਸਿੱਧਾ ਹੀ ਪਾਸੇ ਦੀ ਲੰਘ ਜਾਂਦੇ ਹਨ। ਸਾਨੂੰ ਸੱਚੇ ਪਾਤਸ਼ਾਹ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ ਦੀਦਾਰ ਹੋਣਾ ਹੈ, ਇਸ ਲਈ ਸਾਨੂੰ ਸ਼ੁੱਧ ਹੋਣਾ ਬਹੁਤ ਜ਼ਰੂਰੀ ਹੈ ਜੀ। ਰਾਹ ਜਾਂਦੇ ਸਾਡੇ ਪੈਰਾਂ ਤੇ ਮਿੱਟੀ ਘੱਟਾ ਲੱਗ ਜਾਂਦਾ ਹੈ, ਪਰ ਅਸੀਂ ਇਹ ਗੱਲਾਂ ਕਦੇ ਵੀ ਨਹੀਂ ਸੋਚਦੇ। ਦੂਸਰੀ ਗੱਲ ਸੰਗਤ ਜੀ, ਸਭ ਤੋਂ ਵੱਡੀ ਗਲਤੀ ਅਸੀਂ ਕੀ ਕਰਦੇ ਹਾਂ, ਜੇਕਰ ਗੁਰੂ ਘਰ ਦੇ ਵਿੱਚ ਅਰਦਾਸ ਹੋ ਰਹੀ ਹੁੰਦੀ ਹੈ ਤਾਂ ਅਸੀਂ ਬਿਨਾਂ ਰੁਕੇ ਅੰਦਰ ਮੱਥਾ ਟੇਕਣ ਚਲੇ ਜਾਂਦੇ ਹਾਂ। ਪਰ ਸੰਗਤ ਜੀ, ਅਰਦਾਸ ਵੇਲੇ ਇਕਾਗਰ ਮਨ ਦੇ ਨਾਲ ਇੱਕ ਜਗ੍ਹਾ ਤੇ ਖੜ੍ਹੇ ਹੋ ਕੇ ਵਾਹਿਗੁਰੂ ਜੀ ਦਾ ਧਿਆਨ ਕਰਨਾ ਚਾਹੀਦਾ ਹੈ, ਜੋ ਕਿ ਸਾਨੂੰ ਉਪਦੇਸ਼ ਦਿੱਤੇ ਗਏ ਹਨ। ਪਰ ਕਈ ਸੰਗਤਾਂ ਅਜਿਹੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਇਹਨਾਂ ਗੱਲਾਂ ਦਾ ਚਾਨਣਾ ਹੀ ਨਹੀਂ ਹੁੰਦਾ। ਉਹ ਸੰਗਤਾਂ ਅਰਦਾਸ ਹੁੰਦੇ ਵੀ ਸੰਗਤਾਂ ਦੇ ਵਿਚਕਾਰ ਦੀ ਲੰਘ ਕੇ ਮੱਥਾ ਟੇਕਣ ਚਲੀਆਂ ਜਾਂਦੀਆਂ ਹਨ, ਜੋ ਕਿ ਸੰਗਤ ਜੀ ਬਹੁਤ ਗਲਤ ਗੱਲ ਹੈ। ਅਰਦਾਸ ਹੋਣ ਤੋਂ ਬਾਅਦ ਤੁਸੀਂ ਆਰਾਮ ਨਾਲ ਇਕਾਗਰ ਮਨ ਦੇ ਨਾਲ ਮੱਥਾ ਟੇਕ ਸਕਦੇ ਹੋ। ਇਸ ਕਰਕੇ ਅਗਲੀ ਵਾਰ ਇਸ ਤਰ੍ਹਾਂ ਦੀ ਗਲਤੀ ਕਦੇ ਨਾ ਕਰਨਾ।
ਪਿਆਰੀ ਸਾਧ ਸੰਗਤ ਜੀ, ਇਸੇ ਨਾਲ ਹੀ ਹੋਰ ਵੀ ਕਾਫੀ ਸਾਰੀਆਂ ਗਲਤੀਆਂ ਸਾਡੇ ਤੋਂ ਜਾਣੇ ਅਣਜਾਣੇ ਵਿੱਚ ਹੋ ਜਾਂਦੀਆਂ ਹਨ, ਜੋ ਕਿ ਸਾਡੇ ਗੁਰੂ ਘਰਾਂ ਵਿੱਚ ਪ੍ਰਵਾਨ ਕਦੇ ਵੀ ਨਹੀਂ ਹੁੰਦੀਆਂ। ਇਸੇ ਤਰ੍ਹਾਂ ਹੀ ਪਿਆਰੀ ਸਾਧ ਸੰਗਤ ਜੀ, ਜਦੋਂ ਵੀ ਅਸੀਂ ਮੱਥਾ ਟੇਕ ਕੇ ਵਾਹਿਗੁਰੂ ਜੀ ਦਾ ਨਾਮ ਜਪਦੇ ਹਾਂ ਅਤੇ ਇਕਾਗਰ ਮਨ ਦੇ ਨਾਲ ਚੌਂਕੜਾ ਮਾਰ ਕੇ ਬੈਠਦੇ ਹਾਂ, ਤਾਂ ਹਮੇਸ਼ਾ ਸਾਡਾ ਧਿਆਨ ਵਾਹਿਗੁਰੂ ਜੀ ਵਿੱਚ ਹੋਣਾ ਚਾਹੀਦਾ ਹੈ। ਪਰ ਅਸੀਂ ਇਸ ਦੇ ਉਲਟ ਉੱਪਰ ਸਿਰ ਚੁੱਕ ਕੇ ਆਸੇ-ਪਾਸੇ ਦੇਖਦੇ ਰਹਿੰਦੇ ਹਾਂ। ਸਿਰਫ ਹੱਥ ਜੋੜਨ ਦੇ ਨਾਲ ਵਾਹਿਗੁਰੂ ਜੀ ਸਾਡੀ ਝੋਲੀ ਕੁਝ ਨਹੀਂ ਪਾਉਣਗੇ। ਗੁਰੂ ਘਰ ਵਿੱਚ ਜਾਂਦੇ ਹੀ ਸਾਨੂੰ ਸਿਰਫ ਵਾਹਿਗੁਰੂ ਜੀ ਦਾ ਦੀਦਾਰ ਹੋਣਾ ਚਾਹੀਦਾ ਹੈ। ਪਰ ਜੇਕਰ ਉੱਥੇ ਵੀ ਜਾ ਕੇ ਸਾਡਾ ਮਨ ਆਸੇ-ਪਾਸੇ ਘੁੰਮਦਾ ਰਹਿੰਦਾ ਹੈ ਅਤੇ ਹੋਰਾਂ ਸੰਗਤਾਂ ਵੱਲ ਧਿਆਨ ਰਹਿੰਦਾ ਹੈ, ਤਾਂ ਯਕੀਨ ਮੰਨੋ ਵਾਹਿਗੁਰੂ ਜੀ ਦੇ ਅਸੀਂ ਆਸ-ਪਾਸ ਵੀ ਨਹੀਂ ਹਾਂ ਜੀ। ਇਸ ਕਰਕੇ ਸੰਗਤ ਜੀ, ਹਮੇਸ਼ਾ ਚੌਂਕੜਾ ਮਾਰ ਕੇ, ਹੱਥਾਂ ਨੂੰ ਜੋੜ ਕੇ, ਇਕਾਗਰ ਮਨ ਦੇ ਨਾਲ ਨੀਵੀਂ ਪਾ ਕੇ, ਭਾਵ ਕਿ ਸਿਰ ਨੂੰ ਝੁਕਾ ਕੇ ਹੀ ਵਾਹਿਗੁਰੂ ਜੀ ਦਾ ਪਾਠ ਸੁਣਨਾ ਚਾਹੀਦਾ ਹੈ। ਪਿਆਰੀ ਸਾਧ ਸੰਗਤ ਜੀ, ਇੱਕ ਹੋਰ ਸਭ ਤੋਂ ਵੱਡੀ ਗਲਤੀ ਜਿਹੜੀ ਅਸੀਂ ਆਮ ਹੀ ਕਰਦੇ ਹਾਂ ਕਿ ਜਦੋਂ ਵੀ ਸਾਨੂੰ ਗੁਰੂ ਘਰ ਵਿੱਚੋਂ ਪ੍ਰਸ਼ਾਦ ਮਿਲਦਾ ਹੈ, ਭਾਵ ਕਿ ਕੜਾਹ ਪ੍ਰਸ਼ਾਦ ਮਿਲਦਾ ਹੈ, ਤਾਂ ਅਸੀਂ ਉਸ ਨੂੰ ਖੜ੍ਹੇ ਹੋ ਕੇ ਹੀ ਚੱਲਦੇ ਫਿਰਦੇ ਛਕਣ ਲੱਗ ਜਾਂਦੇ ਹਾਂ। ਸਭ ਤੋਂ ਵੱਡੀ ਗਲਤੀ ਸਾਡੀ ਇੱਥੇ ਹੀ ਮੰਨੀ ਜਾਂਦੀ ਹੈ। ਸਾਨੂੰ ਵਾਹਿਗੁਰੂ ਜੀ ਵੱਲੋਂ ਪ੍ਰਵਾਨ ਜੋ ਕਿ ਪ੍ਰਸ਼ਾਦ ਮਿਲਦਾ ਹੈ, ਸਾਨੂੰ ਉਸ ਨੂੰ ਚੌਂਕੜਾ ਮਾਰ ਕੇ ਵਾਹਿਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਛਕਣਾ ਚਾਹੀਦਾ ਹੈ। ਤੁਰਦੇ ਫਿਰਦੇ ਵਾਹਿਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਛਕਣਾ ਚਾਹੀਦਾ ਹੈ। ਤੁਰਦੇ ਫਿਰਦੇ ਵਾਹਿਗੁਰੂ ਜੀ ਦਾ ਪ੍ਰਸ਼ਾਦ ਭਾਵ ਕਿ ਕੜਾਹ ਪ੍ਰਸ਼ਾਦ ਛਕਣਾ ਬਹੁਤ ਗਲਤ ਮੰਨਿਆ ਜਾਂਦਾ ਹੈ। ਪਰ ਮੈਨੂੰ ਇਹ ਅਚੰਭਾ ਹੁੰਦਾ ਹੈ ਕਿ ਸਾਡੇ ਗ੍ਰੰਥੀ ਸਾਹਿਬਾਨ ਵੀ ਇਹਨਾਂ ਗੱਲਾਂ 'ਤੇ ਸੰਗਤਾਂ ਨੂੰ ਚਾਨਣਾ ਨਹੀਂ ਪਾਉਂਦੇ ਅਤੇ ਸੰਗਤਾਂ ਵੀ ਇਹੋ ਜਿਹੀਆਂ ਹੋ ਗਈਆਂ ਹਨ, ਇਹ ਜਾਣਦੇ ਹੋਏ ਵੀ ਇਹ ਪ੍ਰਸ਼ਾਦ ਨੂੰ ਹਮੇਸ਼ਾ ਬੈਠ ਕੇ ਹੀ ਇਕਾਗਰ ਮਨ ਦੇ ਨਾਲ ਛਕਣਾ ਚਾਹੀਦਾ ਹੈ। ਉਸ ਦੇ ਉਲਟ ਰਾਹ ਵਿੱਚ ਹੀ ਚੱਲਦੇ ਫਿਰਦੇ ਕੜਾਹ ਪ੍ਰਸ਼ਾਦ ਨੂੰ ਛਕਣ ਲੱਗ ਪੈਂਦੇ ਹਨ, ਜੋ ਕਿ ਸੰਗਤ ਜੀ ਬਹੁਤ ਗਲਤ ਹੈ ਜੀ। ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ ਕਿ ਸਰਦੀਆਂ ਦੇ ਦਿਨ ਹੁੰਦੇ ਹਨ ਜਾਂ ਫਿਰ ਅਸੀਂ ਕਿਸੇ ਐਸੀ ਜਗ੍ਹਾ ਤੋਂ ਸਿੱਧੇ ਹੀ ਗੁਰੂ ਘਰ ਦੇ ਵਿੱਚ ਆ ਜਾਂਦੇ ਹਾਂ ਜਿੱਥੇ ਸਾਡੇ ਜੋੜੇ ਭਾਵ ਕਿ ਬੂਟ ਪਾਏ ਹੁੰਦੇ ਹਨ ਅਤੇ ਨਾਲ ਹੀ ਅਸੀਂ ਜੁਰਾਬਾਂ ਵੀ ਪਾਈਆਂ ਹੁੰਦੀਆਂ ਹਨ। ਪਰ ਸੰਗਤ ਜੀ, ਸਭ ਤੋਂ ਵੱਡੀ ਗਲਤੀ ਸਾਡੀ ਉੱਥੇ ਮੰਨੀ ਜਾਂਦੀ ਹੈ ਜੋ ਕਿ ਅਸ਼ੁੱਧਤਾ ਨੂੰ ਪ੍ਰਗਟ ਕਰਦੀ ਹੈ, ਭਾਵ ਕਿ ਅਸੀਂ ਬਿਨਾਂ ਜੁਰਾਬਾਂ ਉਤਾਰੇ ਗੁਰੂ ਘਰ ਦੇ ਵਿੱਚ ਚਲੇ ਜਾਂਦੇ ਹਾਂ। ਹਾਲਾਂਕਿ ਗੁਰੂ ਘਰਾਂ ਦੇ ਬਾਹਰ ਵੀ ਇਹ ਸੰਕੇਤ ਦਿੱਤੇ ਜਾਂਦੇ ਹਨ ਕਿ ਆਪਣੇ ਜੁਰਾਬਾਂ ਨੂੰ ਉਤਾਰ ਕੇ ਹੀ ਅੰਦਰ ਆਓ ਜੀ, ਪਰ ਫਿਰ ਵੀ ਕਈ ਸੰਗਤਾਂ ਠੰਡ ਦੇ ਮਾਰੇ ਅਜਿਹੀਆਂ ਨਹੀਂ ਕਰਦੀਆਂ। ਉਹ ਜੁਰਾਬਾਂ ਨੂੰ ਨਹੀਂ ਉਤਾਰਦੇ ਅਤੇ ਸਿੱਧਾ ਹੀ ਗੁਰੂ ਘਰ ਦੇ ਵਿੱਚ ਚਲੇ ਜਾਂਦੇ ਹਨ। ਪਰ ਸੰਗਤ ਜੀ, ਧਿਆਨ ਰੱਖਣਾ, ਜੁਰਾਬਾਂ ਦੇ ਵਿੱਚ ਸਾਡੇ ਪਸੀਨੇ ਨਾਲ ਕਾਫੀ ਸਾਰੇ ਕੀਟਾਣੂ ਹੁੰਦੇ ਹਨ, ਜੋ ਕਿ ਅਸ਼ੁੱਧਤਾ ਨੂੰ ਪੁਆਇੰਟ ਕਰਦੇ ਹਨ। ਇਸ ਲਈ ਸੰਗਤ ਜੀ, ਸਾਨੂੰ ਆਪਣੀਆਂ ਜੁਰਾਬਾਂ ਨੂੰ ਉਤਾਰ ਕੇ ਹੀ ਚਰਨ ਕੁੰਡ ਵਿੱਚ ਪੈਰਾਂ ਨੂੰ ਚੰਗੀ ਤਰ੍ਹਾਂ ਧੋ ਕੇ ਵਾਹਿਗੁਰੂ ਜੀ ਦੀ ਨਗਰੀ ਵਿੱਚ ਪਹੁੰਚਣਾ ਚਾਹੀਦਾ ਹੈ। ਸੰਗਤ ਜੀ, ਇਸੇ ਤਰ੍ਹਾਂ ਹੀ ਜੇਕਰ ਅਸੀਂ ਆਪਣੀ ਜੁਰਾਬਾਂ ਵੀ ਉਤਾਰ ਦਿੰਦੇ ਹਾਂ ਤਾਂ ਉਸ ਤੋਂ ਬਾਅਦ ਸਾਨੂੰ ਆਪਣੇ ਹੱਥਾਂ ਨੂੰ ਵੀ ਬਾਹਰ ਧੋਣਾ ਚਾਹੀਦਾ ਹੈ। ਅਸੀਂ ਬਿਨਾਂ ਹੱਥ ਧੋਤੇ ਹੀ ਅੰਦਰ ਮੱਥਾ ਟੇਕਣ ਲੱਗ ਪੈਂਦੇ ਹਾਂ, ਜੋ ਕਿ ਸਾਡੇ ਪਾਪਾਂ ਦੀ ਪੰਡ ਨੂੰ ਵਧਾ ਦਿੰਦੇ ਹਨ। ਅਜਿਹੇ ਕਰਮ ਕਰਕੇ ਅਸੀਂ ਕਦੇ ਵੀ ਵਾਹਿਗੁਰੂ ਜੀ ਅੱਗੇ ਚੰਗੇ ਨਹੀਂ ਬਣ ਸਕਦੇ। ਇਸ ਲਈ ਸੰਗਤ ਜੀ, ਅਸੀਂ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਗਲਤੀਆਂ ਕਰਦੇ ਹਾਂ ਅਤੇ ਵਾਹਿਗੁਰੂ ਜੀ ਕੋਲੋਂ ਮਾਫੀ ਵੀ ਮੰਗਦੇ ਹਾਂ, ਭਾਵ ਕਿ ਅਸੀਂ ਆਪਣੀ ਗਲਤੀ ਦਾ ਅਹਿਸਾਸ ਵੀ ਕਰਦੇ ਹਾਂ। ਪਰ ਸੰਗਤ ਜੀ, ਗੁਰੂ ਘਰ ਵਿੱਚ ਜਾਂਦਿਆਂ, ਉਸ ਵਾਹਿਗੁਰੂ ਦੀ ਨਗਰੀ ਵਿੱਚ ਜਾਂਦਿਆਂ ਅਸੀਂ ਕਿੰਨੀਆਂ ਗਲਤੀਆਂ ਕਰਦੇ ਹਾਂ, ਪਰ ਫਿਰ ਵੀ ਉਹਨਾਂ ਬਾਰੇ ਨਹੀਂ ਸੋਚਦੇ। ਇਸ ਕਰਕੇ ਸੰਗਤ ਜੀ, ਅੱਜ ਤੋਂ ਬਾਅਦ ਜਦੋਂ ਵੀ ਗੁਰੂ ਘਰ ਜਾਓ, ਭਾਵ ਕਿ ਉਹਨਾਂ ਦੀ ਨਗਰੀ ਵਿੱਚ ਜਾਓ, ਤਾਂ ਹਮੇਸ਼ਾ ਇਹ ਗੱਲਾਂ ਦਾ ਧਿਆਨ ਰੱਖੋ ਜੀ। ਮੈਨੂੰ ਉਮੀਦ ਆ ਕਿ ਤੁਸੀਂ ਇਹਨਾਂ ਗੱਲਾਂ ਨੂੰ ਚੰਗੀ ਤਰ੍ਹਾਂ ਸੁਣਿਆ ਹੋਵੇਗਾ। ਇਸੇ ਤਰ੍ਹਾਂ ਹੀ ਜੇਕਰ ਸੰਗਤ ਜੀ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ।